ਸਤਿ ਸ਼੍ਰੀ ਅਕਾਲ ਜੀ, Fateh collection Budhlada ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਉਮੀਦ ਹੈ ਤੁਸੀਂ ਸਭ ਠੀਕ ਹੋਵੋਗੇ। ਅੱਜ ਆਪਾਂ ਫੇਰ ਤੁਹਾਡੇ ਲਈ ਇੱਕ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ ਜੀ। ਸਭ ਤੋਂ ਪਹਿਲਾਂ ਭੈਣਾਂ ਨੂੰ ਬੇਨਤੀ ਹੈ ਜੀ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਅੱਜ ਦੀ ਵੀਡੀਓ ਆਪਾਂ ਲੈ ਕੇ ਆਏ ਹਾਂ ਜੀ ਕੱਟ ਪੀਸਾਂ ਦੀ। ਜਿਹੜੀਆਂ ਭੈਣਾਂ ਵੀ ਸ਼ਾਪ ਤੇ ਵਿਜ਼ਿਟ ਕਰਨਾ ਚਾਹੁੰਦੀਆਂ ਨੇ, ਆਪਣੀ ਸ਼ਾਪ ਦਾ ਐਡਰੈਸ ਹੈ ਜੀ, ਜਦੋਂ ਆਪਾਂ ਬੁਢਲਾਡਾ ਤੋਂ ਬੋਹਾ ਸਾਈਡ ਜਾਂਦੇ ਹਾਂ, ਪੰਪ ਆਉਂਦਾ ਜੀ, ਪੰਪ ਦੇ ਖੱਬੇ ਹੱਥ ਹੀ ਆਪਣੀ ਜਿਹੜੀ ਸ਼ਾਪ ਹੈ ਜੀ। ITI ਤੋਂ ਜਦੋਂ ਆਪਾਂ ਬੋਹਾ ਸਾਈਡ ਜਾਂਦੇ ਆ ਜੀ, ਪੁਲ ਆਉਂਦਾ, ਪੁਲ ਕ੍ਰਾਸ ਕਰਨ ਤੋਂ ਬਾਅਦ ਲੈਫਟ ਸਾਈਡ ਖੱਬੇ ਹੱਥ ਪੰਪ ਹੈ ਜੀ। ਪੰਪ ਵਾਲੀ ਸਾਈਡ ਦੇ ਉੱਤੇ ਹੀ ਆਪਣੀ ਸ਼ਾਪ ਹੈ। ਜਿਹੜੀਆਂ ਭੈਣਾਂ ਵੀ ਸੂਟ ਲੈਣਾ ਚਾਹੁੰਦੀਆਂ ਨੇ, ਕੱਟ ਪੀਸ ਲੈਣਾ ਚਾਹੁੰਦੀਆਂ ਨੇ, ਸ਼ਾਪ ਤੇ ਵਿਜ਼ਿਟ ਕਰਨਾ ਚਾਹੁੰਦੀਆਂ ਨੇ, ਕਰ ਸਕਦੀਆਂ ਨੇ। ਔਰ ਇਸ ਤੋਂ ਬਾਅਦ ਮੈਂ ਤੁਹਾਨੂੰ ਦੱਸ ਦੇਵਾਂ ਜੀ, ਜਿਹੜੀ ਆਪਣਾ ਜਿਹੜਾ ਮੇਰਾ ਨੰਬਰ ਹੁੰਦਾ ਜੀ, WhatsApp ਦਾ ਕੰਟੈਕਟ ਨੰਬਰ ਜਿਹੜਾ ਵੀਡੀਓ ਦੇ ਨੀਚੇ ਚੱਲ ਰਿਹਾ ਹੁੰਦਾ, ਜਿਹੜੀਆਂ ਭੈਣਾਂ ਵੀ ਆਉਣਾ ਚਾਹੁੰਦੀਆਂ ਨੇ ਜਾਂ ਫਿਰ ਆਪਣਾ ਆਰਡਰ ਬੁੱਕ ਕਰਨਾ ਚਾਹੁੰਦੀਆਂ ਨੇ, ਉਸ ਨੰਬਰ ਤੇ WhatsApp ਤੇ ਮੈਸੇਜ ਕਰਕੇ ਜਾਂ ਫਿਰ ਕੰਟੈਕਟ ਕਰਕੇ ਤੁਸੀਂ ਆਪਣਾ ਆਰਡਰ ਬੁੱਕ ਕਰ ਸਕਦੇ ਹੋ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਕੱਟ ਪੀਸ ਦਿਖਾਵਾਂਗੇ ਜੀ। ਬਹੁਤ ਸੋਹਣੇ ਸੋਹਣੇ ਕਲਰ ਕੰਬੀਨੇਸ਼ਨ ਆਪਾਂ ਤੁਹਾਡੇ ਲਈ ਲੈ ਕੇ ਆਏ ਆ ਜੀ। ਹੁਣ ਆਪਾਂ ਆਪਣੀ ਵੀਡੀਓ ਸਟਾਰਟ ਕਰਦੇ ਹਾਂ। ਇਹ ਜਿਹੜਾ ਕਲਰ ਹੈ ਜੀ, ਇਹਦਾ ਰਾਮਾ ਗ੍ਰੀਨ ਜਿਹਾ ਕਲਰ ਹੈ, ਫਰੋਜੀ ਤੋਂ ਡਾਰਕ ਹੁੰਦਾ, ਰਾਮਾ ਗ੍ਰੀਨ ਜਿਹਾ ਕਲਰ ਹੈ ਜੀ। ਇਹਦਾ ਤੁਸੀਂ ਡਿਜ਼ਾਈਨਿੰਗ ਦੇਖ ਸਕਦੇ ਹੋ। 2.5 ਮੀਟਰ ਦਾ ਇਹ ਸ਼ਰਟ ਪੀਸ ਰਹਿਣ ਵਾਲਾ ਹੈ ਔਰ ਇਹਦਾ ਪ੍ਰਾਈਸ ਰਹੇਗਾ ਜੀ 270 ਰੁਪਏ ਦਾ ਇਹ ਸ਼ਰਟ ਦਾ ਪੀਸ ਤੁਹਾਨੂੰ ਮਿਲ ਜਾਏਗਾ ਜੀ। ਇਸ ਪ੍ਰਿੰਟ ਦੇ ਵਿੱਚ ਕਾਫੀ ਸਟਾਕ ਹੈ ਜੀ ਆਪਣੇ ਕੋਲੇ। ਇਹਦਾ ਤੁਸੀਂ ਸ਼ਰਟ ਵੀ ਲੈ ਸਕਦੇ ਹੋ, ਪੂਰਾ ਸੂਟ ਵੀ ਲੈ ਸਕਦੇ ਹੋ, ਪੂਰਾ ਸੂਟ ਵੀ ਤੁਹਾਨੂੰ ਮਿਲ ਜਾਏਗਾ ਜੀ। ਬਹੁਤ ਸੋਹਣਾ ਪ੍ਰਿੰਟ ਹੈ, ਜਿਹੜੀ ਭੈਣ ਵੀ ਲੈਣਾ ਚਾਹੁੰਦੀ ਹੈ ਇਹਦਾ ਸਕਰੀਨਸ਼ਾਟ ਲੈ ਸਕਦੀ ਹੈ। ਇਸ ਤੋਂ ਬਾਅਦ ਨੈਕਸਟ ਜਿਹੜਾ ਪ੍ਰਿੰਟ ਹੈ ਜੀ ਆਪਣੇ ਕੋਲੇ, ਤੁਸੀਂ ਦੇਖੋ ਪੀਚ ਕਲਰ ਦੇ ਉੱਤੇ ਪ੍ਰਿੰਟ ਹੈ ਜੀ। ਇਹ ਪੀਚ ਕਲਰ ਦਾ ਜਿਹੜਾ ਬੇਸ ਹੈ, ਬਲੂ ਕਲਰ ਨਾਲ ਇਹਦੇ ਤੇ ਪ੍ਰਿੰਟਿੰਗ ਹੈ ਔਰ ਨਾਲ ਬਲੂ ਕਲਰ ਦੀ ਹੀ ਨਾਲ ਆਪਾਂ ਬਾਟਮ ਇਹਦੇ ਨਾਲ ਅਟੈਚ ਕੀਤੀ ਹੈ। ਇਹ ਬਾਟਮ ਵੀ ਕੱਟ ਪੀਸਾਂ ਦੇ ਵਿੱਚੋਂ ਹੀ ਮਤਲਬ ਨਿਕਲੀ ਸੀ ਆਪਾਂ ਨੂੰ, ਇਹਦੇ ਨਾਲ ਹੀ ਆਪਾਂ ਬਾਟਮ ਅਟੈਚ ਕਰਤੀ। ਟੈਬੀ ਲਾਈਨਿੰਗ ਦਾ ਪੀਸ ਰਹਿਣ ਵਾਲਾ ਇਹ ਸ਼ਰਟ ਦਾ ਵੀ ਔਰ ਬਾਟਮ ਦਾ ਵੀ। ਔਰ ਜਿਹੜੇ ਇਹਦੀ ਸ਼ਰਟ ਦੀ ਲੈਂਥ ਹੈ ਜੀ, ਇਹ 2.5 ਮੀਟਰ ਦੀ ਨਹੀਂ, ਇਹ 2.25 ਮੀਟਰ ਦੀ ਸ਼ਰਟ ਹੈ। ਜਿਹੜੀ ਭੈਣ ਵੀ 2.25 ਮੀਟਰ ਦੇ ਵਿੱਚ ਸ਼ਰਟ ਬਣਾ ਲੈਂਦੀ ਹੈ, ਉਹਦੇ ਲਈ ਇਹ ਬਹੁਤ ਸੋਹਣਾ ਕੰਪਲੀਟ ਸੂਟ ਬਣ ਜਾਏਗਾ। ਔਰ ਇਹ ਸੂਟ ਦਾ ਪ੍ਰਾਈਸ ਜਿਹੜਾ ਆਪਣਾ ਰਹੇਗਾ ਜੀ, 105 ਰੁਪਏ ਮੀਟਰ ਸੂਟ ਦਾ ਪ੍ਰਾਈਸ ਹੈ। ਬਟ ਇਹ ਆਪਣਾ ਹੈਗਾ ਜੀ ਮਤਲਬ 4.75 ਮੀਟਰ ਕੱਪੜਾ ਜਿਹੜਾ ਤੁਹਾਨੂੰ ਮਿਲੇਗਾ ਜੀ। ਨਾਲ 2.5 ਮੀਟਰ ਦੀ ਬਾਟਮ ਆਏਗੀ ਔਰ ਨਾਲ ਜਿਹੜੀ ਆਪਣੀ ਸ਼ਰਟ ਦਾ ਪੀਸ ਹੈ ਜੀ, ਉਹ ਸ਼ਰਟ ਦਾ ਪੀਸ ਹੈਗਾ ਜੀ ਆਪਣਾ 2.25 ਮੀਟਰ। 490 ਰੁਪਏ ਦਾ ਇਹ ਕੰਪਲੀਟ ਸੂਟ ਤੁਹਾਨੂੰ ਮਿਲ ਜਾਏਗਾ ਜੀ। ਸਵਾ ਜਿਹੜੀ 2 ਮੀਟਰ ਦੀ ਸ਼ਰਟ ਰਹੇਗੀ, ਨਾਲ 2.5 ਮੀਟਰ ਦੀ ਬਾਟਮ ਰਹੇਗੀ ਜੀ। 490 ਰੁਪਏ ਦੇ ਵਿੱਚ ਇਹ ਸੂਟ, ਕੰਪਲੀਟ ਸੂਟ ਤੁਸੀਂ ਸਾਡੇ ਤੋਂ ਲੈ ਸਕਦੇ ਹੋ। ਟੈਬੀ ਲਾਈਨਿੰਗ ਦੀ ਸ਼ਰਟ ਦੇ ਨਾਲ ਪਲੇਨ ਬਾਟਮ ਹੈ, ਜਿਹੜੀ ਸ਼ੈਡੋ ਪ੍ਰਿੰਟ ਦੀ ਹੀ ਟੈਬੀ ਲਾਈਨਿੰਗ ਦੀ ਬਾਟਮ ਹੈ। ਔਰ ਇਹ ਸੂਟ ਦਾ ਜਿਹੜਾ ਪ੍ਰਾਈਸ ਰਹੇਗਾ ਜੀ ਪੂਰਾ 490 ਰੁਪਏ ਦਾ ਇਹ ਸੂਟ ਬਣੇਗਾ। 2.25 ਮੀਟਰ ਦੀ ਸ਼ਰਟ ਦੇ ਨਾਲ ਇਹ ਮਤਲਬ ਆਪਾਂ ਲਗਾ ਕੇ ਦੇ ਰਹੇ ਹਾਂ। ਜਿਹੜੀ ਭੈਣ ਨੂੰ ਵੀ ਪਸੰਦ ਹੈ, ਇਹ ਤੁਸੀਂ ਲੈ ਸਕਦੇ ਹੋ। ਨੈਕਸਟ ਜਿਹੜਾ ਆਪਣੇ ਕੋਲੇ ਸੂਟ ਬਣੇ ਸ਼ਰਟ ਹੈਗੀ ਹੈ ਜੀ, ਇਹ ਸ਼ਰਟ ਹੈਗੀ ਹੈ ਆਫ ਵਾਈਟ ਕਲਰ ਦੇ ਉੱਤੇ, ਗ੍ਰੀਨ ਕਲਰ ਨਾਲ ਇਹਦੇ ਉੱਤੇ ਪ੍ਰਿੰਟਿੰਗ ਹੈ ਜੀ। ਬਹੁਤ ਸੋਹਣਾ ਸ਼ਰਟ ਦਾ ਪੀਸ ਹੈ ਜੀ, ਟੈਬੀ ਲਾਈਨਿੰਗ ਵਾਲੀ ਲਾਈਨਾਂ ਵਾਲੀ ਸ਼ਰਟ ਹੈ ਜੀ। ਔਰ ਪ੍ਰਾਈਸ ਰਹੇਗਾ ਜੀ ਇਹਦਾ 270 ਰੁਪਏ ਦੀ ਇਹ 2.5 ਮੀਟਰ ਦੀ ਸ਼ਰਟ ਤੁਹਾਨੂੰ ਮਿਲ ਜੇਗੀ ਜੀ। ਇਸ ਤੋਂ ਬਾਅਦ ਨੈਕਸਟ ਜਿਹੜਾ ਆਏਗਾ ਜੀ, ਨੈਕਸਟ ਜਿਹੜਾ ਪ੍ਰਿੰਟ ਹੈਗਾ ਜੀ, ਇਹ ਪ੍ਰਿੰਟ ਹੈਗਾ ਸਿੰਪਲ ਕਾਟਨ ਹੈ ਜੀ। ਪ੍ਰਿੰਸੈਸ ਦੇ ਵਿੱਚ, ਕੱਟ ਪੀਸ ਦੇ ਵਿੱਚ ਪ੍ਰਿੰਸੈਸ ਵੀ ਆਈ ਸੀ। ਸਿੰਪਲ ਕਾਟਨ ਦੇ ਇਹ ਕੱਟ ਪੀਸ ਰਹਿਣ ਵਾਲੇ ਨੇ। ਇਹ ਵਾਲਾ ਜਿਹੜਾ ਕੱਟ ਪੀਸ ਹੈ ਜੀ, ਇਹ ਸਿੰਪਲ ਕਾਟਨ ਦਾ ਆਏਗਾ, ਟੈਬੀ ਲਾਈਨਿੰਗ ਵਾਲਾ ਨਹੀਂ ਆਏਗਾ। ਔਰ ਜਿਹੜਾ ਇਹ ਪੀਸ ਹੈ ਜੀ, ਇਹ 2 ਮੀਟਰ ਦਾ ਹੀ ਪੀਸ ਹੈ। ਜਿਹੜੀ ਭੈਣ ਵੀ ਲੈਣਾ ਚਾਹੁੰਦੀ ਹੈ ਇਹਨੂੰ, 2 ਮੀਟਰ ਦਾ ਪੀਸ ਹੈ, ਇਹਨੂੰ ਲੈ ਸਕਦੀ ਹੈ। ਔਰ ਇਹਦਾ ਪ੍ਰਾਈਸ ਆਏਗਾ ਜੀ, 2.25 ਮੀਟਰ ਦਾ ਇਹ ਪੀਸ ਹੈ, ਸੌਰੀ, 2.25 ਮੀਟਰ ਇਹਦਾ ਜਿਹੜੀ ਇਹਦੀ ਕੱਪੜੇ ਦੀ ਲੈਂਥ ਹੈ ਜੀ, ਜਿਹੜੀ ਭੈਣ ਵੀ ਲੈਣਾ ਚਾਹੁੰਦੀ ਹੈ। ਔਰ ਇਹਦਾ 2.25 ਮੀਟਰ ਦਾ ਪ੍ਰਾਈਸ ਰਹਿਣ ਵਾਲਾ ਹੈ ਜੀ ਆਪਣਾ ਸਿਰਫ 200 ਰੁਪਏ ਦਾ 2.25 ਮੀਟਰ ਦਾ ਪ੍ਰਾਈਸ ਹੈ ਜੀ, ਕਿਉਂਕਿ ਆਪਾਂ 100 ਰੁਪਏ ਮੀਟਰ ਇਹ ਪੀਸ ਲਗਾ ਰਹੇ ਆ। ਜਿਹੜੇ ਪਲੇਨ ਵਾਲੇ ਪੀਸ ਨੇ 100 ਰੁਪਏ ਮੀਟਰ ਨੇ, ਜਿਹੜੇ ਟੈਬੀ ਲਾਈਨਿੰਗ, ਕਾਟਨ ਟੈਬੀ ਲਾਈਨਿੰਗ ਵਾਲੇ ਪੀਸ ਨੇ 105 ਰੁਪਏ ਮੀਟਰ ਨੇ। ਔਰ ਜਿਹੜਾ ਇਹ ਵਾਲਾ ਪੀਸ ਹੈ ਜੀ, ਸਿਰਫ ਤੇ ਸਿਰਫ ਤੁਹਾਨੂੰ 200 ਰੁਪਏ ਦੇ ਵਿੱਚ 2.25 ਮੀਟਰ ਦਾ ਇਹ ਪੀਸ ਮਿਲ ਜੂਗਾ ਜੀ। ਨੈਕਸਟ ਜਿਹੜਾ ਪੀਸ ਦੇਖ ਰਹੇ ਹੋ ਜੀ, ਮਜੰਟਾ ਕਲਰ ਤੇ ਹੈ। ਮਜੰਟਾ ਕਲਰ ਦੀ ਨਾਲ ਤੁਸੀਂ ਬਾਟਮ ਲਗਾ ਸਕਦੇ ਹੋ, ਸਕਿਨ ਲਗਾ ਸਕਦੇ ਹੋ, ਇਹਨੂੰ ਬਹੁਤ ਸੋਹਣਾ ਡਿਜ਼ਾਈਨ ਕਰ ਸਕਦੇ ਹੋ। ਟੈਬੀ ਲਾਈਨਿੰਗ ਜਿਹੜਾ ਇਹ ਸਟੱਫ ਰਹਿਣ ਵਾਲਾ ਹੈ, ਕਾਟਨ ਟੈਬੀ ਲਾਈਨਿੰਗ ਹੈ ਜੀ, ਸਿੰਥੈਟਿਕ ਨਹੀਂ ਹੈਗੀ। ਬਿਨਾ ਲਾਈਨਿੰਗ ਇਹਦਾ ਸੂਟ ਬਣੂਗਾ ਜੀ, ਵਿਦਆਊਟ ਲਾਈਨਿੰਗ ਇਹਦਾ ਬੇਸ ਬਣਨ ਵਾਲਾ, ਕਾਟਨ ਦਾ ਇਹ ਸੂਟ ਬਣੇਗਾ। 2.5 ਮੀਟਰ ਇਹ ਕੱਪੜਾ ਰਹੇਗਾ ਜੀ। 270 ਰੁਪਏ ਦੀ ਬਣੇਗੀ ਜੀ ਸ਼ਰਟ। ਜਿਹੜੀ ਭੈਣ ਵੀ ਲੈਣਾ ਚਾਹੁੰਦੀ ਹੈ, ਲੈ ਸਕਦੀ ਹੈ। 270 ਰੁਪਏ ਦੀ ਸ਼ਰਟ ਇਹ ਬਣ ਕੇ ਤੁਹਾਡੀ ਰੈਡੀ ਹੋ ਜੂਗੀ ਜੀ। ਨੈਕਸਟ ਜਿਹੜਾ ਹੈਗਾ ਜੀ, ਮੋਰ ਪੰਖੀਆ ਕਲਰ ਹੈ। ਮੋਰ ਪੰਖੀਆ ਦਾ ਕਲਰ ਹੈ ਜੀ, ਬਹੁਤ ਸੋਹਣਾ ਕਲਰ ਰਹਿਣ ਵਾਲਾ ਮੋਰ ਪੰਖੀਆ। ਔਰ ਇਹਦੇ ਵਿੱਚ ਪ੍ਰਿੰਟ ਦੇਖ ਸਕਦੇ ਹੋ ਜੀ, ਲਾਈਟ ਕਲਰ ਦੇ ਫਲਾਵਰ ਦਿੱਤੇ ਗਏ ਨੇ। ਤੁਸੀਂ ਇਹਦੇ ਨਾਲ ਸਕਿਨ ਬਾਟਮ ਵੀ ਮੈਚ ਕਰ ਸਕਦੇ ਹੋ। 2.5 ਮੀਟਰ ਦੀ ਸ਼ਰਟ ਹੈ ਜੀ, ਇਹਦਾ ਬਿਨਾ ਇਹ ਟੈਬੀ ਲਾਈਨਿੰਗ ਨਹੀਂ ਹੈਗੀ ਜੀ। 2.5 ਮੀਟਰ ਦੀ ਸ਼ਰਟ ਹੈ, 250 ਰੁਪਏ ਦੀ ਹੀ ਇਹ ਸ਼ਰਟ ਰਹੇਗੀ। ਔਰ ਇਹਦੇ ਨਾਲ ਤੁਸੀਂ ਕੋਈ ਵੀ ਸਲਵਾਰ ਮੈਚ ਕਰ ਸਕਦੇ ਹੋ, ਸਕਿਨ ਕਰ ਸਕਦੇ ਹੋ, ਜਾਂ ਫਿਰ ਪਿੰਕੀ ਜਿਹੜੀ ਗਾਜਰੀ ਜਿਹੀ ਸ਼ੇਡ ਦੀ ਹੈ, ਉਹ ਵੀ ਤੁਸੀਂ ਸਲਵਾਰ ਇਹਦੇ ਨਾਲ ਬਾਟਮ ਮੈਚ ਕਰ ਸਕਦੇ ਹੋ। ਮੋਰ ਪੰਖੀ ਇਹਦਾ ਬੇਸ ਰਹੇਗਾ ਜੀ ਔਰ ਪ੍ਰਾਈਸ ਰਹੇਗਾ ਜੀ ਇਹਦਾ 250 ਰੁਪਏ ਸ਼ਰਟ ਦਾ ਇਹਦਾ ਪ੍ਰਾਈਸ ਰਹਿਣ ਵਾਲਾ ਹੈ। ਜਿਹੜੀ ਭੈਣ ਵੀ ਲੈਣਾ ਚਾਹੁੰਦੀ ਹੈ, ਸਕਰੀਨਸ਼ਾਟ ਲੈ ਲਓ। ਇਸ ਤੋਂ ਬਾਅਦ ਜਿਹੜੇ ਆਪਣੇ ਰਹਿਣਗੇ ਜੀ, ਇਹ 2.5 2.5 ਮੀਟਰ ਦੇ ਦੋ ਪੀਸ ਰਹਿਣਗੇ ਜੀ। ਇਹ ਆਲ ਓਵਰ ਸੂਟ ਹੀ ਬਣੇਗਾ ਔਰ ਕੱਲੀ ਸ਼ਰਟ ਪੀਸ ਵੀ ਤੁਹਾਨੂੰ ਇਹ ਮਿਲ ਜਾਏਗਾ ਜੀ, ਅਗਰ ਕੋਈ ਭੈਣ ਸ਼ਰਟ ਪੀਸ ਲੈਣਾ ਚਾਹੁੰਦੀ ਹੈ। ਗ੍ਰੇ ਕਲਰ ਦੇ ਵਿੱਚ ਇੱਦਾਂ ਪ੍ਰਿੰਟਿੰਗ ਬਣੀ ਹੋਈ ਹੈ ਜੀ। ਇਹ ਆਪਣੇ ਕੋਲੇ 2.5 2.5 ਮੀਟਰ ਦੇ ਦੋ ਪੀਸ ਨੇ ਜੀ, 2.5 2.5 ਮੀਟਰ ਦੇ ਦੋ ਪੀਸ ਨੇ ਜੀ। ਉੱਪਰ ਤੁਸੀਂ ਦੇਖ ਸਕਦੇ ਹੋ, ਇਹਦੇ ਵਿੱਚ ਚੈੱਕ ਬਣਿਆ ਹੋਇਆ ਬਰੀਕ ਬਰੀਕ, ਜਿਵੇਂ ਟੈਬੀ ਚੈੱਕ ਆਉਂਦਾ ਜੀ, ਉੱਦਾਂ ਬਰੀਕ ਬਰੀਕ ਚੈੱਕ ਬਣਿਆ ਹੋਇਆ। ਔਰ ਦੋ ਪੀਸ ਨੇ ਜੀ, ਇਹ ਪੂਰਾ ਸੂਟ ਬਣਾ ਸਕਦੇ ਹੋ ਤੁਸੀਂ। 525 ਰੁਪਏ ਦੇ ਵਿੱਚ ਇਹ ਪੂਰਾ ਸੂਟ ਵੀ ਬਣ ਕੇ ਰੈਡੀ ਹੋ ਜਾਊਗਾ। ਕੱਲੀ ਅਗਰ ਤੁਸੀਂ ਸ਼ਰਟ ਲੈਣੀ ਹੈ ਤੇ ਕੱਲੀ ਸ਼ਰਟ ਦਾ ਜਿਹੜਾ ਪ੍ਰਾਈਸ ਰਹਿਣ ਵਾਲਾ ਜੀ ਆਪਣਾ 270 ਰੁਪਏ। ਇਸ ਤੋਂ ਬਾਅਦ ਹੈਗਾ ਜੀ ਆਪਣਾ ਬਲੂ ਕਲਰ ਦਾ ਪੀਸ ਹੈ। ਦੇਖੋ, ਆਪਣੇ ਕੋਲੇ ਪਹਿਲਾਂ ਵੀ ਇਹਦੇ ਨਾਲ ਦਾ ਇੱਕ ਬਲੂ ਕਲਰ ਦਾ ਪੀਸ ਚਲਾ ਗਿਆ। ਇਹਦੇ ਵਿੱਚੋਂ ਤੁਸੀਂ ਦੋ ਪੀਸ ਲਗਾ ਕੇ ਪੂਰਾ ਆਲ ਓਵਰ ਸੂਟ ਵੀ ਬਣਾ ਸਕਦੇ ਹੋ। ਔਰ ਇਹ ਪੀਸ ਹੈਗਾ ਜੀ 4 ਮੀਟਰ ਦਾ ਪੀਸ ਹੈ। 2.5 ਮੀਟਰ ਦਾ ਆਪਾਂ ਪਹਿਲਾਂ ਵੀ ਹਨਾ ਇਹਦੇ ਨੀਚੇ ਤੁਹਾਨੂੰ ਦਿਖਾਇਆ ਮੈਂ 2.5 ਮੀਟਰ ਦਾ, ਮਤਲਬ ਟੋਟਲ 6.5 ਮੀਟਰ ਹੋ ਗਿਆ। ਅਗਰ ਕੋਈ ਵੀ ਭੈਣ ਪੂਰਾ ਸੂਟ ਜਾਂ ਦੋ ਸ਼ਰਟਾਂ ਇੱਕ ਸ਼ਰਟ ਵਿੱਚੋਂ ਕੱਢ ਸਕਦੀ ਹੈ ਤਾਂ ਉਹਨਾਂ ਨੂੰ ਬਹੁਤ ਬੈਨੀਫਿਟ ਹੈ। ਔਰ 4 ਮੀਟਰ ਦਾ ਸੂਟ ਜਿਹੜੀ ਭੈਣ ਦਾ ਬਣਦਾ, ਉਹਨਾਂ ਨੂੰ ਤਾਂ ਉਸ ਤੋਂ ਵੀ ਜ਼ਿਆਦਾ ਵਧੀਆ ਜੀ। 4 ਮੀਟਰ ਦਾ ਸੂਟ ਤੁਹਾਡਾ ਇਹ ਬਣ ਕੇ ਰੈਡੀ ਹੋ ਜਾਊਗਾ, ਜਿਹੜੀ ਭੈਣ ਵੀ ਲੈਣਾ ਚਾਹੁੰਦੀ ਹੈ।
4 ਮੀਟਰ ਦਾ ਇਹ ਜਿਹੜਾ ਪੀਸ ਰਹਿਣ ਵਾਲਾ ਹੈ ਜੀ, 105 ਮੀਟਰ ਦੇ ਹਿਸਾਬ ਨਾਲ ਇਹ ਪੀਸ ਰਹੇਗਾ ਜੀ। ਪ੍ਰਾਈਸ ਇਹਦਾ ਰਹੇਗਾ ਜੀ 105 ਦੇ ਹਿਸਾਬ ਨਾਲ ਤੁਸੀਂ ਇਹਦਾ ਲਗਾ ਲਓ, ਹਨਾ। 4 ਮੀਟਰ ਦਾ ਇਹ ਪੀਸ ਰਹਿਣ ਵਾਲਾ ਹੈ। ਜਿਹੜੀਆਂ ਭੈਣਾਂ ਦਾ 4 ਮੀਟਰ ਦਾ ਸੂਟ ਬਣਦਾ ਜੀ, ਉਹ 4 ਮੀਟਰ ਦਾ ਪੀਸ ਇਹ ਬਾਈ ਕਰ ਸਕਦੀਆਂ ਨੇ। ਇਸ ਤੋਂ ਬਾਅਦ ਜਿਹੜਾ ਨੈਕਸਟ ਪੀਸ ਹੈਗਾ ਜੀ ਆਪਣਾ, ਗ੍ਰੀਨ ਕਲਰ ਦੇ ਹੈ ਜੀ। ਪਹਿਲਾਂ ਵੀ ਇਹਦੇ ਨਾਲ ਦਾ ਗ੍ਰੀਨ ਕਲਰ ਦਾ ਪੀਸ ਜਿਹੜਾ ਆਪਣਾ ਚਲਾ ਗਿਆ। ਜਿਹੜੀਆਂ ਭੈਣਾਂ ਨੇ ਆਲ ਓਵਰ ਸੂਟ ਬਣਾਉਣੇ ਨੇ, ਉਹ ਬਣਾ ਸਕਦੀਆਂ ਨੇ। ਸ਼ਰਟ ਪੀਸ ਲੈਣੇ ਆ ਤਾਂ ਸ਼ਰਟ ਪੀਸ ਵੀ ਸਾਡੇ ਤੋਂ ਲੈ ਸਕਦੀਆਂ ਨੇ। ਪਿਓਰ ਕਾਟਨ ਜਿਹੜਾ ਸਟੱਫ ਰਹਿਣ ਵਾਲਾ ਹੈ ਜੀ, 3 ਮੀਟਰ ਦਾ ਇਹ ਪੀਸ ਰਹੂਗਾ। 2.5 ਮੀਟਰ ਆਪਣੇ ਕੋਲ ਇਹਦੇ ਨਾਲ ਦਾ ਪਹਿਲਾਂ ਵੀ ਚਲਾ ਗਿਆ। ਮੈਂ ਤੁਹਾਨੂੰ ਦੱਸਿਆ ਸੀ, ਸੇਮ ਡਿਜ਼ਾਈਨ ਦੇ ਵਿੱਚ ਕਾਫੀ ਸਟਾਕ ਆਪਣੇ ਕੋਲੇ ਆਇਆ, ਸੇਮ ਡਿਜ਼ਾਈਨ ਦੇ ਵਿੱਚ ਆਇਆ ਜੀ ਗ੍ਰੀਨ ਕਲਰ ਦੇ ਵਿੱਚ। ਜਿਹੜੀ ਭੈਣ ਵੀ ਲੈਣਾ ਚਾਹੁੰਦੀ ਹੈ, 5.5 ਮੀਟਰ ਸੂਟ ਵੀ ਲੈ ਸਕਦੀ ਹੈ ਔਰ 2.5 ਮੀਟਰ ਸ਼ਰਟ ਲੈਣਾ ਚਾਹੁੰਦੀ ਹੈ, 2.5 ਮੀਟਰ ਸ਼ਰਟ ਵੀ ਤੁਸੀਂ ਲੈ ਸਕਦੇ ਹੋ। ਟੈਬੀ ਲਾਈਨਿੰਗ ਵਾਲੇ ਦਾ ਰੇਟ ਹੈ ਜੀ 105 ਰੁਪਏ ਮੀਟਰ। ਇਸ ਤੋਂ ਬਾਅਦ ਨੈਕਸਟ ਹੈਗਾ ਜੀ ਔਰੇਂਜ ਕਲਰ। ਪ੍ਰਿੰਟਿੰਗ ਤੁਸੀਂ ਚੈੱਕ ਕਰੋ ਜੀ, ਔਰੇਂਜ ਕਲਰ ਦਾ ਇਹ ਸੂਟ ਰਹਿਣ ਵਾਲਾ ਹੈ। ਬਹੁਤ ਸੋਹਣਾ ਪ੍ਰਿੰਟ ਹੈ ਜੀ, ਵਿੱਚ ਫਲਾਵਰ ਬਣੇ ਹੋਏ ਆ, ਡਿਜੀਟਲ ਪ੍ਰਿੰਟ ਹੈ। ਬਹੁਤ ਸੋਹਣਾ ਇਹਦਾ ਪੀਸ ਦਾ ਜਿਹੜਾ ਕਲਰ ਨੇ ਕੰਬੀਨੇਸ਼ਨ ਹੈ, ਬਹੁਤ ਸੋਹਣਾ ਕਲਰ ਕੰਬੀਨੇਸ਼ਨ ਜੀ। ਇਹਦਾ ਪ੍ਰਾਈਸ ਰਹੇਗਾ ਜੀ ਆਪਣਾ 105 ਰੁਪਏ ਮੀਟਰ। ਔਰ ਇਹ ਵਾਲਾ ਪੀਸ ਜਿਹੜਾ ਹੈਗਾ ਜੀ ਆਪਣਾ 3 ਮੀਟਰ ਦਾ ਇਹ ਵਾਲਾ ਪੀਸ ਹੈ ਜੀ। ਸ਼ਰਟ ਪੀਸ ਦੇ ਵਿੱਚ ਹੀ ਇਹ ਮਤਲਬ ਅਸੀਂ ਤੁਹਾਨੂੰ ਦੇਵਾਂਗੇ, ਜਿਹੜੀ ਭੈਣ ਵੀ ਲੈਣਾ ਚਾਹੁੰਦੀ ਹੈ। 3 ਮੀਟਰ ਦਾ ਪੀਸ ਹੈ ਇਹ, 105 ਰੁਪਏ ਮੀਟਰ ਪੀਸ ਦਾ ਰੇਟ ਰਹਿਣ ਵਾਲਾ ਹੈ ਜੀ। ਇਸ ਤੋਂ ਬਾਅਦ ਨੈਕਸਟ ਹੈਗਾ ਜੀ ਗ੍ਰੀਨ ਕਲਰ, ਸੇਮ ਔਰੇਂਜ ਵਾਲੇ ਡਿਜ਼ਾਈਨ ਦੇ ਵਿੱਚ ਹੀ ਇਹ ਹੈ। ਗ੍ਰੀਨ ਕਲਰ ਦਾ ਇਹ ਪੀਸ ਰਹੂਗਾ ਜੀ। ਇਹਦਾ ਜਿਹੜਾ 3.75 ਮੀਟਰ ਦਾ ਇਹ ਪੀਸ ਰਹੂਗਾ ਜੀ। ਕਈ ਭੈਣਾਂ ਪਤਲੀਆਂ ਹੁੰਦੀਆਂ ਨੇ, ਦੋ ਸ਼ਰਟਾਂ ਵੀ ਇਹਦੇ ਨਾਲ ਬਣਾ ਸਕਦੀਆਂ ਨੇ। 3.75 ਮੀਟਰ ਦਾ ਇਹ ਪੀਸ ਰਹਿਣ ਵਾਲਾ ਹੈ ਜੀ। 3.75 ਮੀਟਰ ਦੇ ਵਿੱਚ ਤੁਸੀਂ ਦੋ ਸ਼ਰਟਾਂ ਬਣਾ ਕੇ ਵੀ ਇਹਨੂੰ ਆਪਣੀਆਂ ਰੈਡੀ ਕਰ ਸਕਦੇ ਹੋ। 3.75 ਮੀਟਰ ਦਾ ਇਹ ਪੀਸ ਰਹੇਗਾ ਜੀ। ਇਹਦੇ ਨਾਲ ਦੇ ਆਪਣੇ ਕੋਲੇ ਹੋਰ ਵੀ ਪੀਸ ਨੇ, ਅਗਰ ਤੁਸੀਂ ਹੋਰ ਵੀ ਲੈਣਾ ਚਾਹੁੰਦੇ ਹੋ, ਸੇਮ ਡਿਜ਼ਾਈਨ ਦੇ ਸੇਮ ਕਲਰ ਦੇ ਆਪਣੇ ਕੋਲੇ ਇਹਦੇ ਨਾਲ ਦੇ ਪੀਸ ਹੈਗੇ ਨੇ। ਨੈਕਸਟ ਹੈਗਾ ਜੀ ਨੇਵੀ ਬਲੂ ਕਲਰ ਦੇ ਵਿੱਚ ਹੈ, ਹੈਗਾ ਟੈਬੀ ਲਾਈਨਿੰਗ ਹੀ ਹੈ ਜੀ। ਨੇਵੀ ਬਲੂ ਕਲਰ ਦਾ ਪੀਸ ਰਹੇਗਾ ਜੀ ਇਹ। 3.75 ਮੀਟਰ ਦਾ ਪੀਸ ਹੈ ਜੀ ਇਹ ਵੀ, 3.75 ਮੀਟਰ ਦਾ ਪੀਸ ਹੈ ਜੀ ਇਹ। ਕਾਟਨ ਟੈਬੀ ਲਾਈਨਿੰਗ ਇਹ ਪੀਸ ਦਾ ਜਿਹੜਾ ਬੇਸ ਰਹਿਣ ਵਾਲਾ ਹੈ ਜੀ। ਕੱਪੜਾ ਹੈਗਾ ਕਾਟਨ ਟੈਬੀ ਲਾਈਨਿੰਗ। ਬਹੁਤ ਸੋਹਣਾ ਕਲਰ ਹੈ ਜੀ, ਨੇਵੀ ਬਲੂ ਕਲਰ ਦੇ ਵਿੱਚ ਤੁਸੀਂ ਇਹਨੂੰ ਲੈ ਸਕਦੇ ਹੋ। ਇਸ ਤੋਂ ਬਾਅਦ ਨੈਕਸਟ ਜਿਹੜਾ ਕਲਰ ਆਏਗਾ ਜੀ, ਆਪਣੇ ਕੋਲੇ ਪਹਿਲਾਂ ਵੀ ਚਲਾ ਗਿਆ, ਹੁਣ ਇਹ ਹਨਾ ਦੂਸਰੀ ਵਾਰ ਫਿਰ ਤੋਂ ਮੈਂ ਤੁਹਾਨੂੰ ਦਿਖਾ ਰਹੀ ਹਾਂ ਜੀ। ਇਹ ਆਪਣੇ ਕੋਲੇ ਇਹਦੇ ਵਿੱਚ ਵੀ ਜਿਹੜਾ ਕਲਰ ਕਾਫੀ ਆਏ ਨੇ ਜੀ। ਜਿਹੜੀ ਭੈਣ ਵੀ ਇਹ ਪੀਸ ਲੈਣਾ ਚਾਹੁੰਦੀ ਹੈ, ਇਹਦਾ ਪ੍ਰਾਈਸ ਰਹੇਗਾ ਜੀ 105 ਰੁਪਏ ਮੀਟਰ। ਕਾਟਨ ਟੈਬੀ ਹੈਗੀ ਹੈ ਜੀ ਇਹ। ਔਰ ਜਿਹੜਾ ਇਹ ਵਾਲਾ ਪੀਸ ਹੈ ਜੀ, ਇਹ ਰਹੇਗਾ ਆਪਣਾ 3 ਮੀਟਰ ਦਾ ਪੀਸ ਰਹੇਗਾ ਜੀ। ਇੱਕ ਪੀਸ ਪਹਿਲਾਂ ਚਲਾ ਗਿਆ 3 ਮੀਟਰ ਦਾ। ਤੁਸੀਂ ਇਹ ਸੂਟ ਨੂੰ ਪੂਰਾ ਸੂਟ ਵੀ ਇਹਦਾ ਬਣਾ ਸਕਦੇ ਹੋ। ਬਹੁਤ ਸੋਹਣਾ ਕਲਰ ਹੈ ਜੀ ਇਹ, ਰਾਮਾ ਗ੍ਰੀਨ ਕਲਰ ਹੈ।
ਇਸ ਤੋਂ ਬਾਅਦ ਆਏਗਾ ਜੀ ਨੈਕਸਟ, ਬਿਲਕੁਲ ਲਾਈਟ ਜਿਹਾ ਸ਼ੇਡ ਹੈ ਜੀ, ਆਫ ਵਾਈਟ ਜਿਹੜਾ ਇਹਦਾ ਬੇਸ ਰਹੇਗਾ, ਲਾਈਟ ਸ਼ੇਡ ਹੈ ਜੀ। 3.75 ਮੀਟਰ ਦਾ ਇਹ ਪੀਸ ਰਹੇਗਾ। ਜਿਹੜੀ ਭੈਣ ਦਾ 3.75 ਮੀਟਰ ਦੇ ਵਿੱਚ ਸੂਟ ਬਣਦਾ, ਉਹ ਬਣਾ ਸਕਦੀ ਹੈ। 3.75 ਮੀਟਰ ਇਹਦਾ ਜਿਹੜਾ ਪਤਲੀਆਂ ਭੈਣਾਂ ਹੁੰਦੀਆਂ ਨੇ, ਠੀਕ ਹੈ, ਉਹਨਾਂ ਦਾ 3.75 ਮੀਟਰ ਦਾ ਇਹ ਜਿਹੜਾ ਸੂਟ ਹੈ, ਪੀਸ ਹੈ ਜੀ, 3.75 ਮੀਟਰ ਦਾ ਰਹੇਗਾ। ਜਿਹੜੀ ਵੀ ਭੈਣ ਲੈਣਾ ਚਾਹੁੰਦੀ ਹੈ, 3.75 ਮੀਟਰ ਦਾ ਪੀਸ ਇਹ ਲੈ ਸਕਦੀ ਹੈ। ਸਿੰਪਲ ਕਾਟਨ ਹੈ ਜੀ ਇਹ, 100 ਰੁਪਏ ਮੀਟਰ ਵਾਲੀ ਹੈ। ਇਹਦੇ ਉੱਤੇ ਲਾਈਨਾਂ ਨਹੀਂ ਹੈਗੀਆਂ। ਬਹੁਤ ਸੋਹਣੀ ਕਾਟਨ ਦਾ ਸਟੱਫ ਬਹੁਤ ਸੋਹਣਾ ਹੈ ਜੀ ਇਹਦਾ। ਇਸ ਤੋਂ ਬਾਅਦ ਨੈਕਸਟ ਜਿਹੜਾ ਇਹ ਪੀਸ ਰਹਿਣ ਵਾਲਾ ਹੈ ਜੀ, ਮਜੰਟਾ ਟੋਨ ਦੇ ਵਿੱਚ ਪੀਸ ਰਹੇਗਾ। ਬਹੁਤ ਸੋਹਣਾ ਇਹ ਪੀਸ ਹੈ ਜੀ, 4 ਮੀਟਰ ਦਾ ਇਹ ਪੀਸ ਰਹੇਗਾ। ਆਲ ਓਵਰ ਸੂਟ ਬਣ ਜਾਂਦਾ ਜੀ। ਮੋਸਟਲੀ 4 ਮੀਟਰ ਦੇ ਵਿੱਚ ਭੈਣਾਂ ਸੂਟ ਬਣਾ ਕੇ ਤਿਆਰ ਕਰ ਲੈਂਦੀਆਂ ਨੇ। 4 ਮੀਟਰ ਦਾ ਇਹ ਪੂਰਾ ਪੀਸ ਰਹੇਗਾ। ਜਿਹੜੀ ਭੈਣ ਵੀ ਲੈਣਾ ਚਾਹੁੰਦੀ ਹੈ, 4 ਮੀਟਰ ਦਾ ਇਹ ਪੀਸ ਲੈ ਸਕਦੀ ਹੈ। 4 ਮੀਟਰ ਤੋਂ ਪੀਸ ਘੱਟ ਨਹੀਂ ਹੈਗਾ, ਵੱਧ ਭਲਾ ਹੋਵੇ ਜੀ, 4 ਮੀਟਰ ਦਾ ਇਹ ਪੀਸ ਰਹਿਣ ਵਾਲਾ ਹੈ। ਨੈਕਸਟ ਆਏਗਾ ਜੀ ਆਫ ਵਾਈਟ ਜੀ ਬੇਸ ਦੇ ਉੱਤੇ ਪਿੰਕ ਕਲਰ ਦੇ ਫਲਾਵਰ ਬਣੇ ਹੋਏ ਨੇ। 4 ਮੀਟਰ ਦਾ ਹੀ ਇਹ ਪੀਸ ਹੈ ਜੀ। ਜਿਹੜੀ ਭੈਣ ਵੀ ਲੈਣਾ ਚਾਹੁੰਦੀ ਹੈ, ਇਹ ਪੀਸ ਲੈ ਸਕਦੀ ਹੈ। ਆਫ ਵਾਈਟ ਜਿਹੜਾ ਬੇਸ ਹੈ ਜੀ, ਪਿੰਕ ਕਲਰ ਨਾਲ ਇਹ ਤੇ ਡਿਜ਼ਾਈਨਿੰਗ ਦਿੱਤੀ ਹੋਈ ਹੈ, ਪਿੰਕ ਔਰ ਪਰਪਲ ਨਾਲ ਡਿਜ਼ਾਈਨਿੰਗ ਦਿੱਤੀ ਹੋਈ ਹੈ ਜੀ। 4 ਮੀਟਰ ਇਹਦਾ ਬੇਸ ਹੈ। ਕੱਪੜਾ ਜਿਹੜਾ ਫੈਬਰਿਕ ਹੈ, ਉਹ 4 ਮੀਟਰ ਹੈ। ਕਾਟਨ ਇਹਦਾ ਬੇਸ ਹੈ ਜੀ, ਟੈਬੀ ਲਾਈਨਿੰਗ ਵਾਲਾ। ਇਸ ਤੋਂ ਬਾਅਦ ਨੈਕਸਟ ਹੈਗਾ ਜੀ, ਮਸਟਰਡ ਜਿਹਾ ਸ਼ੇਡ ਹੈ। ਮਸਟਰਡ ਜਿਹਾ ਸ਼ੇਡ ਹੈ ਜੀ। ਇਹਦੇ ਨਾਲ ਤੁਸੀਂ ਬਾਟਮ ਵੀ ਮੈਚ ਕਰ ਸਕਦੇ ਹੋ, ਵਿਦਆਊਟ ਬਾਟਮ ਵੀ ਤੁਸੀਂ ਇਹਨੂੰ ਸਾਡੇ ਤੋਂ ਲੈ ਸਕਦੇ ਹੋ। 4 ਮੀਟਰ ਦਾ ਇਹ ਪੀਸ ਰਹੇਗਾ ਜੀ। ਇਹਦੇ ਨਾਲ ਬਾਟਮ ਦਾ ਸਟੱਫ ਵੀ ਆਪਣੇ ਕੋਲੇ, ਜਿਹੜੀਆਂ ਭੈਣਾਂ ਵੀ ਲੈਣਾ ਚਾਹੁੰਦੀਆਂ, ਬਾਟਮ ਦਾ ਸਟੱਫ ਵੀ ਨਾਲ ਲੈ ਸਕਦੀਆਂ ਨੇ ਔਰ ਵਿਦਆਊਟ ਬਾਟਮ ਵੀ ਇਹ ਸੂਟ ਨੂੰ ਬਣਾ ਸਕਦੇ ਹੋ, ਅਗਰ ਤੁਸੀਂ ਵਿਦਆਊਟ ਬਾਟਮ ਇਹ ਸੂਟ ਬਣਾਉਣਾ ਚਾਹੁੰਦੇ ਹੋ, ਕਿਉਂਕਿ ਅਗਰ ਇਹਦੇ ਵਿੱਚੋਂ ਦੋ ਸ਼ਰਟਾਂ ਵੀ ਆਪਾਂ ਕੱਢੀਏ ਤਾਂ ਆਰਾਮ ਨਾਲ ਨਿਕਲ ਜਾਣਗੀਆਂ। ਮਤਲਬ ਥੋੜਾ ਜਿਹਾ ਆਪਾਂ ਨੂੰ ਸਕੀਮ ਨਾਲ ਚੱਲਣਾ ਪੈਣਾ ਜੀ। ਜਿਹੜੀਆਂ ਭੈਣਾਂ ਵੀ ਹਨਾ ਪਤਲੀਆਂ ਭੈਣਾਂ ਨੇ, ਉਹ ਦੋ ਸ਼ਰਟਾਂ ਆਰਾਮ ਨਾਲ ਕੱਢ ਸਕਦੀਆਂ ਨੇ। ਜਿੰਨਾ ਭੈਣਾਂ ਦਾ ਵਰ ਮੋੜ ਕੇ ਸ਼ਰਟ ਬਣ ਜਾਂਦੀ ਹੈ ਜੀ। 4 ਮੀਟਰ ਦਾ ਸੂਟ ਪੂਰਾ ਵੀ ਲੈਣਾ ਚਾਹੁੰਦੇ ਹੋ, ਆਲ ਓਵਰ ਸੂਟ ਵੀ ਤੁਸੀਂ ਸਾਡੇ ਤੋਂ ਬਾਈ ਕਰ ਸਕਦੇ ਹੋ। ਇਸ ਤੋਂ ਬਾਅਦ ਹੈਗਾ ਜੀ ਨੇਵੀ ਬਲੂ ਬੇਸ ਦੇ ਉੱਤੇ ਸਿੰਪਲ ਕਾਟਨ ਹੈ ਜੀ ਇਹ, 100 ਰੁਪਏ ਮੀਟਰ ਵਾਲੀ ਨੇਵੀ ਬਲੂ ਬੇਸ ਹੈ ਜੀ। ਕਿੰਨੇ ਮਿੰਟ ਹੋ? ਨੇਵੀ ਬਲੂ ਬੇਸ ਹੈ ਜੀ, ਉੱਤੇ ਪਿੰਕ ਕਲਰ ਨਾਲ ਇਹਦੇ ਫਲਾਵਰ ਦਿੱਤੇ ਹੋਏ ਨੇ ਔਰ ਸਕਿਨ ਕਲਰ ਨਾਲ। ਪ੍ਰਿੰਸੈਸ ਕਾਟਨ ਹੈ ਜੀ। 4 ਮੀਟਰ ਦਾ ਹੀ ਇਹ ਪੀਸ ਰਹੇਗਾ। ਜਿਹੜੀ ਭੈਣ ਵੀ ਲੈਣਾ ਚਾਹੁੰਦੀ ਹੈ, ਇਹ ਪੀਸ ਲੈ ਸਕਦੀ ਹੈ। ਨੇਵੀ ਬਲੂ ਕਲਰ ਹੈ ਜੀ ਇਹਦਾ, ਡਾਰਕ ਨੇਵੀ ਹੈ ਜੀ। 4 ਮੀਟਰ ਦਾ ਪੀਸ ਹੈ ਜੀ। ਉਸ ਤੋਂ ਬਾਅਦ ਬਲੈਕ ਪੀਸ ਆ ਗਿਆ ਜੀ। ਜਿਹੜਾ ਇਹ ਬਲੈਕ ਪੀਸ ਹੈ ਜੀ, ਇਹ ਵੀ ਰਹੇਗਾ ਆਪਣਾ ਜਿਹੜਾ 4 ਮੀਟਰ ਦਾ ਹੀ ਰਹੇਗਾ। 4 ਮੀਟਰ ਦਾ ਪੀਸ ਹੈ ਜੀ। ਜਿਹੜੀ ਭੈਣ ਵੀ ਲੈਣਾ ਚਾਹੁੰਦੀ ਹੈ, 4 ਮੀਟਰ ਦੇ ਵਿੱਚ ਆਸਾਨੀ ਨਾਲ ਸੂਟ ਤੁਸੀਂ ਬਣਾ ਸਕਦੇ ਹੋ ਆਪਣਾ। ਆਪਣੇ ਕੋਲੇ ਪਲੇਨ ਬਲੈਕ ਕੱਪੜਾ ਵੀ ਮਿਲ ਜਾਏਗਾ ਜੀ 4 ਮੀਟਰ ਦੇ ਸੂਟ ਦੇ ਨਾਲ, ਅਗਰ ਤੁਸੀਂ ਬਲੈਕ ਕੱਪੜਾ ਵੀ ਲੈਣਾ ਚਾਹੁੰਦੇ ਹੋ। ਮਤਲਬ ਕਈ ਭੈਣਾਂ ਨੂੰ ਹੁੰਦਾ ਜੀ ਦੋ ਸ਼ਰਟਾਂ ਬਣਾ ਲਾਂਗੇ ਵੀ ਨਾਲ ਹਨਾ ਬਲੈਕ ਬਾਟਮ ਲਗਾ ਕੇ ਦੇ ਦਈਏ, ਤਾਂ ਉਹ ਵੀ ਸਾਡੇ ਕੋਲ ਹੈਗੀ ਹੈ। ਇਸ ਤੋਂ ਬਾਅਦ ਨੈਕਸਟ ਜਿਹੜਾ ਸੂਟ ਆਏਗਾ ਜੀ, ਇਹ ਜਿਹੜਾ ਸਟੱਫ ਹੈ, ਇਹ ਆਏਗਾ ਜੀ 5 ਤੋਂ ਉੱਪਰ ਹੈ, ਬਟ ਇਹਦੇ ਵਿੱਚ ਥੋੜਾ ਨਾਲ ਸਟੱਫ ਜੋੜਿਆ ਹੋਇਆ, ਤੁਸੀਂ ਧਿਆਨ ਨਾਲ ਦੇਖੋ, ਨਾਲ ਜੋੜਿਆ ਹੋਇਆ ਸਟੱਫ ਹੈ ਜੀ। ਜਿਹੜਾ ਵੀ ਭੈਣ ਇਹ ਸੂਟ ਲੈਣਾ ਚਾਹੁੰਦੀ ਹੈ, ਮੈਂ ਤੁਹਾਨੂੰ ਫੋਨ ਤੇ ਇਹਨੂੰ ਕਲੀਅਰ ਕਰ ਦਾਂਗੀ ਵੀ ਕਿੰਨੇ ਮੀਟਰ ਤੋਂ ਬਾਅਦ ਇਹਦੇ ਵਿੱਚ ਜੋੜ ਲੱਗਿਆ ਹੋਇਆ ਤੇ ਇਹਦਾ ਕੀ ਪ੍ਰਾਈਸ ਪਏਗਾ। ਬਹੁਤ ਸੋਹਣਾ ਇਹ ਸਟੱਫ ਹੈ ਜੀ, ਟੈਬੀ ਲਾਈਨਿੰਗ ਜਿਹੜੀ ਇਹ ਸਟੱਫ ਰਹਿਣ ਵਾਲਾ ਹੈ, ਮਸਟਰਡ ਇਹਦਾ ਸ਼ੇਡ ਰਹੇਗਾ ਜੀ। ਨੈਕਸਟ ਹੈਗਾ ਜੀ ਜਿਹੜਾ ਸ਼ੇਡ ਹੈਗਾ ਆਪਣਾ ਨੇਵੀ ਬਲੂ, ਨੇਵੀ ਬਲੂ shade ਹੈ ਜੀ ਨੈਕਸਟ ਸ਼ੇਡ। ਆਲ ਓਵਰ ਇਹ ਸੂਟ ਬਣੇਗਾ ਜੀ, 5 ਮੀਟਰ ਪੂਰਾ ਸਟੱਫ ਹੈ ਇਹ, ਪੂਰਾ 5 ਮੀਟਰ ਇਹ ਕੱਪੜਾ ਰਹਿਣ ਵਾਲਾ ਹੈ ਜੀ। ਜਿਹੜੀ ਭੈਣ ਵੀ ਲੈਣਾ ਚਾਹੁੰਦੀ ਹੈ, 5 ਮੀਟਰ ਕੱਪੜਾ ਤੁਸੀਂ ਇਹ ਪੂਰਾ 5 ਮੀਟਰ ਹੈ ਜਿਹੜਾ ਲੈ ਸਕਦੇ ਹੋ। ਸਾਫ ਸੁਥਰਾ ਕੱਪੜਾ ਹੈ ਜੀ, ਬਿਲਕੁਲ ਵੀ ਕੋਈ ਡਿਫੈਕਟ ਨਹੀਂ ਹੈਗਾ ਇਹਦੇ ਵਿੱਚ। ਟੈਬੀ ਲਾਈਨਿੰਗ ਜਿਹੜਾ ਇਹਦਾ ਬੇਸ ਰਹਿਣ ਵਾਲਾ ਹੈ ਜੀ, ਕਾਟਨ ਟੈਬੀ ਲਾਈਨਿੰਗ ਬੇਸ ਹੈ ਇਹਦਾ। 5 ਮੀਟਰ ਇਹ ਸਟੱਫ ਰਹਿਣ ਵਾਲਾ ਹੈ ਜੀ। ਜਿਹੜੀ ਭੈਣ ਵੀ ਲੈਣਾ ਚਾਹੁੰਦੀ ਹੈ, ਇਹ ਸੂਟ ਨੂੰ ਬਾਈ ਕਰ ਸਕਦੀ ਹੈ। ਇਸ ਤੋਂ ਬਾਅਦ ਨੈਕਸਟ ਹੈਗਾ ਜੀ ਗ੍ਰੀਨ ਕਲਰ। ਇਹ ਪਹਿਲਾਂ ਵੀ ਆਪਣੇ ਕੋਲ ਇਹ ਕਲਰ ਦੇਖੋ ਆ ਗਿਆ ਔਰ ਮੈਂ ਦੁਬਾਰਾ ਤੋਂ ਫੇਰ ਦਿਖਾ ਰਹੀ ਹਾਂ ਜੀ। 3 ਮੀਟਰ ਦਾ ਇਹ ਵਾਲਾ ਜਿਹੜਾ ਪੀਸ ਰਹੇਗਾ ਜੀ, ਕੱਟ ਪੀਸ ਹੈ ਇਹ 3 ਮੀਟਰ ਦਾ ਰਹਿਣ ਵਾਲਾ। ਜਿਹੜੀ ਭੈਣ ਵੀ ਇਸ ਪੀਸ ਨੂੰ ਲੈਣਾ ਚਾਹੁੰਦੀ ਹੈ, ਲੈ ਸਕਦੀ ਹੈ। ਇਹਦੇ ਵਿੱਚ ਆਪਣੇ ਕੋਲੇ 2 ਮੀਟਰ ਦੇ ਨਾਲ ਜਾਂ 2.5 ਮੀਟਰ ਦਾ ਨਾਲ ਪੀਸ ਜੋੜ ਕੇ ਤੁਹਾਨੂੰ ਮੈਂ ਕੰਪਲੀਟ ਸੂਟ ਕਰਕੇ ਵੀ ਇਹਦਾ ਦੇ ਸਕਦੀ ਹਾਂ। ਨੈਕਸਟ ਹੈਗਾ ਜੀ ਆਪਣੇ ਕੋਲੇ ਮਸਟਰਡ ਜਿਹੇ ਸ਼ੇਡ ਦਾ ਸੂਟ ਹੈ ਜੀ ਇਹ, ਔਰ ਇਹ ਪੀਸ ਰਹੇਗਾ ਜੀ ਆਪਣਾ 4 ਮੀਟਰ ਦਾ। ਮਹਿੰਦੀ ਮਸਟਰਡ ਜੀ ਇਹਦੀ ਟੋਨ ਰਹੇਗੀ ਜੀ ਪ੍ਰਿੰਟ ਦੀ, ਔਰ ਨਾਲ ਤੁਸੀਂ ਇਹਦੀ ਬਾਟਮ ਵੀ ਮੈਚ ਕਰ ਸਕਦੇ ਹੋ। 4 ਮੀਟਰ ਦਾ ਇਹ ਪੀਸ ਰਹੇਗਾ ਜੀ। ਆਲ ਓਵਰ ਬਣਾਉਣਾ ਹੈ, 4 ਮੀਟਰ ਦਾ ਆਲ ਓਵਰ ਲੈ ਸਕਦੇ ਹੋ, ਔਰ ਨਾਲ ਬਾਟਮ ਮੈਚ ਕਰਨੀ ਹੈ ਤਾਂ ਤੁਸੀਂ ਬਾਟਮ ਵੀ ਮੈਚ ਕਰ ਸਕਦੇ ਹੋ। 4 ਮੀਟਰ ਇਹ ਪੀਸ ਹੈ ਜੀ ਔਰ ਪ੍ਰਾਈਸ ਰਹੇਗਾ ਜੀ 105 ਰੁਪਏ ਮੀਟਰ। ਨੈਕਸਟ ਹੈਗਾ ਜੀ ਰਾਇਲ ਬਲੂ ਕਲਰ ਦਾ ਇਹ ਪ੍ਰਿੰਟ ਰਹਿਣ ਵਾਲਾ ਹੈ ਜੀ। ਰਾਇਲ ਬਲੂ ਕਲਰ ਦਾ ਇਹ ਪ੍ਰਿੰਟ ਹੈ ਔਰ ਸਟੱਫ ਹੈਗਾ ਇਹ ਕਾਟਨ ਬਿਲਕੁਲ। 5 ਮੀਟਰ ਇਹ ਸਟੱਫ ਆਏਗਾ ਜੀ। ਇਹਦੇ ਵਿੱਚ ਨਾ ਕੁਛ ਕੁ ਮੀਟਰ ਤੋਂ ਬਾਅਦ ਇਹ ਵਾਲਾ ਡਿਫੈਕਟ ਹੈ ਜੀ ਇਹ, ਤੇ ਪ੍ਰਿੰਟਿੰਗ ਦੇ ਵਿੱਚ ਥੋੜਾ ਜਿਹਾ ਡਿਫੈਕਟ ਹੈ, ਕੁਛ ਕੁ ਮੀਟਰ ਤੋਂ ਬਾਅਦ ਹੈ। ਜਿਹੜੀ ਭੈਣ ਵੀ ਲੈਣਾ ਚਾਹੁੰਦੀ ਹੈ, ਆਪਾਂ ਇਹਦਾ ਰੇਟ ਔਰ ਇਹਦਾ ਜਿਹੜਾ ਡਿਫੈਕਟ ਹੈ ਕਿੰਨਾ ਕੁ ਹੈ, ਉਹ ਮੈਂ ਤੁਹਾਨੂੰ ਵੀਡੀਓ ਕਾਲ ਤੇ ਵੀ ਦਿਖਾ ਸਕਦੀ ਹਾਂ ਔਰ ਮੈਂ ਤੁਹਾਨੂੰ ਫੋਨ ਤੇ ਵੀ ਕਲੀਅਰ ਕਰ ਸਕਦੀ ਹਾਂ ਵੀ ਕਿੰਨੇ ਮੀਟਰ ਤੋਂ ਬਾਅਦ ਇਹ ਡਿਫੈਕਟ ਆਉਂਦਾ ਜਾਂ ਤੁਹਾਡਾ ਕਟਿੰਗ ਦੇ ਵਿੱਚ ਇਹ ਨਿਕਲ ਸਕਦਾ, ਕਿਉਂਕਿ ਬਿਲਕੁਲ ਕੰਨੀ ਦੇ ਨਜ਼ਦੀਕ ਹੀ ਡਿਫੈਕਟ ਆ ਰਿਹਾ ਹੈ। ਮੈਂ ਕਿੰਨੇ ਮੀਟਰ ਤੋਂ ਬਾਅਦ ਇਹ ਡਿਫੈਕਟ ਆਉਂਦਾ, ਮੈਂ ਤੁਹਾਨੂੰ ਇਹ ਦੱਸ ਸਕਦੀ ਹਾਂ ਔਰ ਤੁਸੀਂ ਇਹ ਸੂਟ ਆਪਣਾ ਬਾਏ ਕਰ ਸਕਦੇ ਹੋ। ਇਸ ਤੋਂ ਬਾਅਦ ਜਿਹੜਾ ਪੀਸ ਰਹਿਣ ਵਾਲਾ ਹੈ ਜੀ, ਬਲੂ ਕਲਰ ਦਾ ਪੀਸ ਹੈ। 5 ਮੀਟਰ ਦਾ ਪੂਰਾ ਸੂਟ ਰਹੇਗਾ ਜੀ। ਜਿਹੜੀ ਭੈਣ ਵੀ ਲੈਣਾ ਚਾਹੁੰਦੀ ਹੈ, 5 ਮੀਟਰ ਦਾ ਸੂਟ ਹੈ ਜੀ ਪੂਰਾ। 5 ਮੀਟਰ ਦੇ ਵਿੱਚ ਤੁਸੀਂ ਪ੍ਰੋਪਰ ਆਪਣਾ ਸੂਟ ਬਣਾ ਕੇ ਰੈਡੀ ਕਰ ਸਕਦੇ ਹੋ। 5 ਮੀਟਰ ਪ੍ਰੋਪਰ ਕੱਪੜਾ ਹੈ ਜੀ ਇਹ। 105 ਰੁਪਏ ਮੀਟਰ ਇਹਦਾ ਰੇਟ ਹੈ ਜੀ। ਟੈਬੀ ਲਾਈਨਿੰਗ ਹੈ ਜੀ, ਕਾਟਨ ਟੈਬੀ ਲਾਈਨਿੰਗ ਇਹਦਾ ਜਿਹੜਾ ਬੇਸ ਰਹਿਣ ਵਾਲਾ ਹੈ।
ਔਰ ਨੈਕਸਟ ਜਿਹੜਾ ਸਟੱਫ ਆਏਗਾ ਜੀ, ਕਾਟਨ ਟੈਬੀ ਲਾਈਨਿੰਗ ਦਾ ਸੂਟ ਹੈ ਜਿਹੜਾ, ਇਹਦੇ ਨਾਲ ਬਾਟਮ ਵੀ ਤੁਸੀਂ ਮੈਚ ਕਰ ਸਕਦੇ ਹੋ। ਆਪਣੇ ਕੋਲੇ ਬਾਟਮ ਦਾ ਸਟੱਫ ਵੀ ਨਾਲ ਹੀ ਹੈ। ਜਿਹੜੀਆਂ ਭੈਣਾਂ ਵੀ ਬਾਟਮ ਦਾ ਸਟੱਫ ਵੀ ਲੈਣਾ ਚਾਹੁੰਦੀਆਂ ਨੇ, ਇਹਨਾਂ ਨਾਲ ਤੁਸੀਂ ਬਾਟਮ ਵੀ ਸਾਡੇ ਤੋਂ ਮੈਚ ਕਰਵਾ ਸਕਦੇ ਹੋ। 2.5 ਮੀਟਰ ਦੀ ਇਹਦੇ ਵਿੱਚ ਮੈਂ ਤੁਹਾਨੂੰ ਸ਼ਰਟ ਦੇ ਸਕਦੀ ਹਾਂ। ਸੇਮ ਡਿਜ਼ਾਈਨ ਦੀ ਆਪਣੇ ਕੋਲੇ ਬਾਟਮ ਆਈ ਹੈ। ਜਿਹੜੀ ਬਾਟਮ ਹੈ ਜੀ, ਇਹਦੀ ਖਾਦੀ ਦੀ ਹੈ, ਤੁਸੀਂ ਨਜ਼ਦੀਕ ਤੋਂ ਦੇਖ ਸਕਦੇ ਹੋ। ਜਿਹੜੀ ਬਾਟਮ ਰਹੇਗੀ ਇਹਦੀ ਖਾਦੀ ਕਾਟਨ ਦੀ ਰਹੇਗੀ ਔਰ ਜਿਹੜੀ ਸ਼ਰਟ ਹੈ ਉਹ ਟੈਬੀ ਲਾਈਨਿੰਗ ਦੀ ਹੈ, ਪਰ ਔਡ ਨਹੀਂ ਲੱਗ ਰਹੀ, ਬਿਲਕੁਲ ਨਾਲ ਮੈਚ ਕਰਦੀ ਹੀ ਬਾਟਮ ਲੱਗ ਰਹੀ ਹੈ। ਮਤਲਬ ਸੇਮ ਡਿਜ਼ਾਈਨ ਹੈ, ਸ਼ੈਡੋ ਪ੍ਰਿੰਟ ਦੀ ਬਾਟਮ ਰਹੇਗੀ। 2.5 ਮੀਟਰ ਦੀ ਸ਼ਰਟ ਤੁਸੀਂ ਲੈ ਕੇ ਨਾਲ ਬਾਟਮ ਵੀ ਮਿਲਾ ਸਕਦੇ ਹੋ ਜਾਂ ਫਿਰ ਤੁਸੀਂ ਆਲ ਓਵਰ ਸੂਟ ਲੈਣਾ ਤਾਂ ਆਲ ਓਵਰ ਸੂਟ ਵੀ ਲੈ ਸਕਦੇ ਹੋ। ਆਪਣੇ ਕੋਲ ਇਹ ਦੋ ਬਾਟਮ ਨੇ ਔਰ 5 ਮੀਟਰ ਇਹ ਜਿਹੜਾ ਸੂਟ ਦਾ ਪ੍ਰਿੰਟ, 5 ਮੀਟਰ ਦਾ ਪੂਰਾ ਇਹ ਤੁਸੀਂ ਸਟੱਫ ਵੀ ਲੈ ਸਕਦੇ ਹੋ ਔਰ ਨਾਲ 2.5-2.5 ਮੀਟਰ ਦੀ ਬਾਟਮ ਲਗਾ ਕੇ ਦੋ ਸ਼ਰਟਾਂ ਵੀ ਇਹਦੀਆਂ ਤੁਸੀਂ ਸਾਡੇ ਤੋਂ ਬਾਈ ਕਰ ਸਕਦੇ ਹੋ। ਔਰ ਇਹਦਾ ਜਿਹੜਾ ਪ੍ਰਾਈਸ ਰਹੇਗਾ ਜੀ, ਬਹੁਤ ਹੀ ਜੈਨੂਇਨ ਜਿਹੇ ਪ੍ਰਾਈਸ 'ਚ ਆਪਾਂ ਤੁਹਾਨੂੰ ਇਹ ਸੂਟ ਦੇਵਾਂਗੇ। 525 ਰੁਪਏ ਦਾ ਇਹ ਸੂਟ ਬਣ ਕੇ ਰੈਡੀ ਹੋ ਜਾਊਗਾ। ਇਸ ਤੋਂ ਬਾਅਦ ਨੈਕਸਟ ਜਿਹੜੇ ਪੀਸ ਨੇ ਜੀ, ਕਾਫੀ ਸ਼ੇਡ ਦੇ ਪੀਸ ਨੇ ਜੀ। ਇਹ ਆਪਣੇ ਕੋਲੇ 4-5 ਪੀਸ ਨੇ ਜੀ ਕਾਫੀ ਸ਼ੇਡ ਦੇ। ਕੋਈ ਇਹਨਾਂ ਦੇ ਵਿੱਚੋਂ 2 ਮੀਟਰ ਦਾ ਪੀਸ ਹੈ, ਕੋਈ ਹੈਗਾ 2.5 ਮੀਟਰ ਦਾ ਪੀਸ। ਜਿਵੇਂ ਇਹ ਪੀਸ 3 ਮੀਟਰ ਦਾ ਜੀ, ਨਾਲ 2 ਮੀਟਰ ਲਗਾ ਕੇ 5 ਮੀਟਰ ਕੰਪਲੀਟ ਕਰਕੇ ਅਸੀਂ ਆਲ ਓਵਰ ਸੂਟ ਤੁਹਾਨੂੰ ਦੇ ਸਕਦੇ ਹਾਂ। ਪਿਓਰ ਕਾਟਨ ਸਟੱਫ ਹੈ ਜੀ। ਜਿਹੜੀਆਂ ਭੈਣਾਂ ਨੇ ਹੁਣ ਸੂਟ ਬਣਾ ਵੀ ਲਏ, ਪ੍ਰੋਬਲਮ ਹੁੰਦੀ ਹੈ, ਅਸੀਂ ਸੂਟ ਕੱਟ ਪੀਸਾਂ ਦੇ ਵਿੱਚ ਇੰਨੇ ਸੋਹਣੇ ਪ੍ਰਿੰਟ ਦੁਬਾਰਾ ਨਹੀਂ ਆਉਂਦੇ, ਕਿਉਂਕਿ ਜਦੋਂ ਪ੍ਰਿੰਟ ਸਟਾਰਟਿੰਗ ਹੁੰਦੀ ਹੈ ਜੀ, ਗਰਮੀ ਸੀਜ਼ਨ ਦੀ ਸਟਾਰਟਿੰਗ ਹੁੰਦੀ ਹੈ, ਤਾਂ ਕੱਟ ਪੀਸ ਇੰਨੇ ਸੋਹਣੇ ਤੇ ਇੰਨੇ ਸਾਫ਼ ਸੁਥਰੇ ਨਹੀਂ ਆਉਂਦੇ ਹੁੰਦੇ। ਹੁਣ ਤੁਸੀਂ ਲੈ ਕੇ ਰੱਖ ਸਕਦੇ ਹੋ ਨੈਕਸਟ ਗਰਮੀ ਲਈ ਵੀ ਇਹਨਾਂ ਨੂੰ, ਤੇ ਆਪਣਾ ਜਦੋਂ ਗਰਮੀ ਸਟਾਰਟ ਹੋਏਗੀ ਨੈਕਸਟ ਗਰਮੀ, ਉਸ ਤੋਂ ਪਹਿਲਾਂ ਤੁਸੀਂ ਇਹਨੂੰ ਵੇਅਰ ਕਰ ਸਕਦੇ ਹੋ ਬਣਾ ਕੇ। ਇਹ ਸੂਟ ਦੇ ਇਹ ਜਿਹੜਾ ਕਲਰ ਹੈ ਜੀ, ਇਹਦੇ ਵਿੱਚ ਆਪਣੇ ਕੋਲੇ 3-4 ਪੀਸ ਨੇ। ਇੱਕ ਸ਼ਰਟ ਪੀਸ ਵੀ ਤੁਹਾਨੂੰ ਮਿਲ ਜੇਗਾ ਜੀ ਔਰ ਪੂਰਾ ਕੰਪਲੀਟ ਸੂਟ ਵੀ ਮਿਲ ਜੇਗਾ ਜੀ। ਜਿਹੜੀ ਭੈਣ ਵੀ ਲੈਣਾ ਚਾਹੁੰਦੀ ਹੈ, ਇਹਦਾ ਸਕਰੀਨਸ਼ਾਟ ਲੈ ਲਵੋ। ਔਰ ਨੈਕਸਟ ਜਿਹੜਾ ਇਹ ਜਿਹੜਾ ਕਾਫੀ ਵਾਲੇ ਦਾ ਪ੍ਰਾਈਸ ਹੈ ਜੀ, ਜਿਹੜਾ ਕਾਫੀ ਵਾਲੇ ਦਾ ਜੀ, ਟੈਬੀ ਲਾਈਨਿੰਗ ਵਾਲਾ, ਇਹ ਕਾਟਨ ਟੈਬੀ ਲਾਈਨਿੰਗ ਵਾਲਾ। ਔਰ ਜਿਹੜਾ ਨੈਕਸਟ ਸੂਟ ਹੈ ਜੀ, ਜਿਹੜੀ ਇਹਦੇ ਬੇਸ ਕਲਰ ਹੈ ਜੀ, ਪਿੰਕ ਗਾਜਰੀ ਜਿਹਾ ਬੇਸ ਕਲਰ ਹੈ, ਪਿੰਕ ਜਾਂ ਇੰਗਲਿਸ਼ ਟੋਨ ਤੇ ਪਿੰਕ ਜਾਂ ਬੇਸ ਕਲਰ ਹੈ ਜੀ ਇਹਦਾ। ਦੋ ਪੀਸ ਨੇ ਇਹ ਆਪਣੇ ਕੋਲੇ। ਇੱਕ ਪੀਸ ਹੈਗਾ ਜੀ ਇਹਦਾ ਆਪਣੇ ਕੋਲੇ 3 ਮੀਟਰ ਦਾ, ਇੱਕ ਹੈਗਾ ਜੀ 2.75 ਮੀਟਰ ਦਾ। ਮਤਲਬ ਟੋਟਲ ਹੈਗਾ ਜੀ ਇਹ 5.75 ਮੀਟਰ ਕੱਪੜਾ। ਜਿਹੜੀ ਭੈਣ ਲੈਣਾ ਚਾਹੁੰਦੀ ਹੈ, ਇਹ ਲੈ ਸਕਦੇ ਹੋ। ਮਤਲਬ 5.5 ਤੋਂ ਵੀ ਉੱਪਰ ਹੈ, ਪਰ ਇਹ ਹੈਗਾ ਪਲੇਨ ਕਾਟਨ ਦੇ 100 ਰੁਪਏ ਮੀਟਰ ਹੈ ਜੀ। ਇਹ ਤੁਹਾਨੂੰ 5 ਮੀਟਰ ਦੀ ਕਟਿੰਗ ਦੇ ਵਿੱਚ ਹੀ ਅਸੀਂ ਤੁਹਾਨੂੰ ਇਹ ਸੂਟ ਦੇਵਾਂਗੇ ਜੀ। ਇਸ ਤੋਂ ਬਾਅਦ ਜਿਹੜਾ ਨੈਕਸਟ ਆਏਗਾ ਜੀ ਪ੍ਰਿੰਟ, ਇਹ ਆਪਣੇ ਕੋਲੇ ਦੋ ਪੀਸਾਂ ਦੇ ਵਿੱਚ ਆਇਆ ਜੀ। 2.5-2.5 ਮੀਟਰ ਦੇ ਦੋ ਪੀਸ ਨੇ ਇਹ, 2.5-2.5 ਮੀਟਰ ਦੇ ਦੋ ਪੀਸ ਨੇ ਜੀ ਇਹ। ਜਿਹੜੀ ਭੈਣ ਵੀ ਲੈਣਾ ਚਾਹੁੰਦੀ ਹੈ, ਇਹਨੂੰ ਲੈ ਸਕਦੀ ਹੈ। 2.5-2.5 ਮੀਟਰ ਦੇ ਦੋ ਪੀਸ ਨੇ ਜੀ ਇਹ ਆਪਣੇ ਕੋਲੇ। 5 ਮੀਟਰ ਕੰਪਲੀਟ ਸੂਟ ਬਣ ਜਾਏਗਾ ਜੀ। ਸਕਾਈ ਬਲੂ ਇਹਦਾ ਕਲਰ ਰਹਿਣ ਵਾਲਾ ਹੈ।
ਇਹ ਕਾਫੀ ਦੇ ਵਿੱਚ ਹੋਰ ਵੀ ਹੈ ਜੀ, ਦੇਖੋ ਹਨਾ, ਹੋਰ ਵੀ ਜ਼ਿਆਦਾ ਮਤਲਬ ਪੀਸ ਤੁਸੀਂ ਸਾਡੇ ਤੋਂ ਲੈ ਸਕਦੇ ਹੋ। ਨੈਕਸਟ ਜਿਹੜਾ ਪੀਸ ਰਹੇਗਾ ਜੀ, ਇਹ ਵੀ 5 ਮੀਟਰ ਦੀ ਕਟਿੰਗ ਦਾ। 5-5 ਮੀਟਰ ਦੇ ਪੀਸ ਨੇ ਜੀ ਇਹ। ਜਿਹੜੀ ਭੈਣ ਵੀ ਲੈਣਾ ਚਾਹੁੰਦੀ ਹੈ, 5 ਮੀਟਰ ਦਾ ਪੀਸ ਹੈ ਜੀ, ਲੈ ਸਕਦੀ ਹੈ। ਇਸ ਤੋਂ ਬਾਅਦ ਨੈਕਸਟ ਪੀਸ ਹੈ ਜੀ ਜਿਹੜਾ ਗ੍ਰੇ ਕਲਰ ਦਾ ਹੈ ਜੀ, ਸਿੰਪਲ ਕਾਟਨ ਦਾ, 6 ਮੀਟਰ ਤੋਂ ਪਲੱਸ ਪੀਸ ਹੈ ਜੀ ਇਹ। ਔਰ ਇਹ ਵੀ ਤੁਹਾਨੂੰ 100 ਰੁਪਏ ਮੀਟਰ ਦੇ ਵਿੱਚ ਹੀ ਲੱਗੇਗਾ। 6 ਮੀਟਰ ਦਾ ਪੀਸ ਹੈ ਜੀ, ਪਰ ਤੁਹਾਨੂੰ ਮਿਲੇਗਾ ਜੀ ਇਹ 500 ਰੁਪਏ ਦੇ ਵਿੱਚ, 100 ਰੁਪਏ ਮੀਟਰ ਦੇ ਹਿਸਾਬ ਨਾਲ। ਜਿਹੜੀ ਵੀ ਲੈਣਾ ਚਾਹੁੰਦੀ ਹੈ ਜੀ ਭੈਣ ਲੈਣਾ, ਇਹਨੂੰ ਸਕਰੀਨਸ਼ਾਟ ਲੈ ਕੇ ਤੁਸੀਂ ਆਪਣਾ ਆਰਡਰ ਬੁੱਕ ਕਰ ਸਕਦੇ ਹੋ। ਇਹ ਹੈਗੇ ਜੀ ਗ੍ਰੀਨ ਕਲਰ ਦੇ ਵਿੱਚ ਦੋ ਸੂਟ ਨੇ। ਅੱਜ ਦੀ ਜਿਹੜੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਕੱਟ ਪੀਸ ਦਿਖਾਏ ਆ ਜੀ, ਤਕਰੀਬਨ ਸਾਰੇ ਟੈਬੀ ਲਾਈਨਿੰਗ ਦੇ ਦਿਖਾਏ ਆ, ਕਾਟਨ ਟੈਬੀ ਲਾਈਨਿੰਗ ਦੇ। ਮੇਰੀ ਭੈਣਾਂ ਦੀ ਬਹੁਤ ਮੰਗ ਸੀ ਵੀ ਕਾਟਨ ਟੈਬੀ ਲਾਈਨਿੰਗ ਦੇ ਕੱਟ ਪੀਸ ਚਾਹੀਦੇ ਨੇ ਸਾਨੂੰ, ਵੀ ਕਾਟਨ ਟੈਬੀ ਲਾਈਨਿੰਗ ਦੇ ਕੱਟ ਪੀਸ ਚਾਹੀਦੇ ਨੇ। ਆਪਾਂ ਉਹ ਕੱਟ ਪੀਸ ਅਰੇਂਜ ਕਰਤੇ ਨੇ ਜੀ। ਜਿਹੜੀਆਂ ਭੈਣਾਂ ਨੂੰ ਵੀ ਨੀਡ ਹੈ, ਜ਼ਰੂਰਤ ਹੈ, ਉਹ ਲੈ ਸਕਦੀਆਂ ਨੇ, ਕਿਉਂਕਿ ਇੰਨੇ ਵਾਜਬ ਰੇਟ ਦੇ ਵਿੱਚ ਨਹੀਂ ਮਿਲਦਾ ਜੀ। ਬਾਜ਼ਾਰ ਦੇ ਵਿੱਚ ਵੀ ਕਾਟਨ ਟੈਬੀ ਦਾ ਸੂਟ ਹੈ ਜਿਹੜਾ 650 ਰੁਪਏ ਦਾ ਮਿਲ ਰਿਹਾ ਮੈਚਿੰਗ ਦੇ ਵਿੱਚ। ਔਰ ਜਿਹੜੀ ਭੈਣ ਵੀ ਇਹਨਾਂ ਦੇ ਵਿੱਚੋਂ ਕੋਈ ਵੀ ਸੂਟ ਲੈਣਾ ਚਾਹੁੰਦੀ ਹੈ, ਲੈ ਸਕਦੀ ਹੈ। ਬਹੁਤ ਸਸਤਾ ਤੁਹਾਨੂੰ ਇਹ ਸੂਟ ਬਣ ਕੇ ਰੈਡੀ ਹੋ ਜਾਊਗਾ ਜੀ। ਜਿਹੜਾ 4 ਮੀਟਰ ਦਾ ਸੂਟ ਹੈ, ਦੇਖੋ ਉਹ ਵੀ ਤੁਹਾਨੂੰ ਕਿੰਨਾ ਹਨਾ ਫਰਕ ਪੈ ਜਾਂਦਾ, ਮਤਲਬ ਰੇਟ ਦਾ ਵੀ ਬਹੁਤ ਫਰਕ ਪੈ ਜਾਂਦਾ ਜੀ। 410 ਰੁਪਏ ਦਾ ਸੂਟ ਬਣ ਜਾਊਗਾ 4 ਮੀਟਰ ਦਾ। ਔਰ ਜਿਹੜਾ 2.5 ਮੀਟਰ ਦਾ ਸੂਟ ਹੈ, ਸ਼ਰਟ ਪੀਸ ਹੈ ਜੀ, ਤੁਹਾਨੂੰ 2.5 ਮੀਟਰ ਦੀ ਜਿਹੜੀ ਸ਼ਰਟ ਹੈ ਉਹ ਤੁਹਾਨੂੰ 270 ਰੁਪਏ ਦੀ ਪੈਂਦੀ ਹੈ, ਜਿਹੜੀ ਭੈਣ ਵੀ ਲੈਣਾ ਚਾਹੁੰਦੀ ਹੈ। ਵਿੱਚ ਆਪਣੇ ਕੋਲੇ 5-5 ਮੀਟਰ ਦੇ ਸੂਟ ਵੀ ਆਏ ਹੈ ਔਰ ਵਿੱਚ ਆਪਣੇ ਕੋਲੇ ਹੈਗੇ ਜਿਹੜੇ 2.5 ਮੀਟਰ ਦੇ ਸੂਟ ਵੀ ਆਏ ਨੇ, 2.5 ਮੀਟਰ ਦੇ ਸ਼ਰਟ ਪੀਸ ਵੀ ਆਏ ਨੇ, 5 ਮੀਟਰ ਦੇ ਕੰਪਲੀਟ ਸੂਟ ਵੀ ਆਏ ਨੇ। ਇਹਨਾਂ ਦੇ ਵਿੱਚੋਂ ਅਗਰ ਤੁਸੀਂ ਲੈਣਾ ਚਾਹੁੰਦੇ ਹੋ ਕੋਈ ਵੀ ਇਹਦੇ ਵਿੱਚੋਂ ਪ੍ਰਿੰਟ ਜਾਂ ਫਿਰ ਤੁਹਾਨੂੰ ਕੋਈ ਵੀ ਪ੍ਰਿੰਟ ਪਸੰਦ ਆਉਂਦਾ, ਤੁਸੀਂ ਲੈ ਸਕਦੇ ਹੋ ਔਰ ਸਕਰੀਨਸ਼ਾਟ ਭੇਜ ਕੇ ਆਪਣਾ ਆਰਡਰ ਬੁੱਕ ਕਰ ਸਕਦੇ ਹੋ। ਅੱਜ ਦੀ ਵੀਡੀਓ ਦੇ ਵਿੱਚ ਜਿਹੜੇ ਮੈਂ ਕੱਟ ਪੀਸ ਦਿਖਾਏ ਨੇ ਜੀ, ਬਹੁਤ ਸੋਹਣੇ ਨੇ, ਬਹੁਤ ਅੱਛੀ ਕੁਆਲਿਟੀ ਦੇ ਰਹਿਣ ਵਾਲੇ ਨੇ। ਜਿਹੜੀ ਭੈਣ ਵੀ ਇਹਨਾਂ ਵਿੱਚੋਂ ਕੋਈ ਵੀ ਕੱਟ ਪੀਸ ਲੈਣਾ ਚਾਹੁੰਦੀ ਹੈ, ਵੀਡੀਓ ਦੇ ਨੀਚੇ ਮੇਰਾ ਨੰਬਰ ਚੱਲ ਰਿਹਾ ਹੈ, ਸਕਰੀਨਸ਼ਾਟ ਭੇਜ ਕੇ ਆਪਣਾ ਆਰਡਰ ਬੁੱਕ ਕਰੋ। ਜਲਦੀ ਜਲਦੀ ਸੋਹਣੇ ਸੋਹਣੇ ਸੂਟ ਜਿਹੜੇ ਆਪਣੇ ਵੇਅਰ ਕਰੋ। ਮੇਰੀ ਵੀਡੀਓ ਨੂੰ ਐਂਡ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।